ਅਮ ਵੀਰ ਜੀ, ਕੀ ਨਾਮ ਹੈ ਤੇ ਕਿਹੜੀ ਜਥੇਬੰਦੀ ਆ?
ਮੈਂ ਰਣਜੀਤ ਸਿੰਘ ਜੀਦਾ, ਬੀਕੇਯੂ ਸਿੱਧੂਪੁਰ, ਜ਼ਿਲ੍ਹਾ ਬਠਿੰਡਾ, ਜ਼ਿਲ੍ਹਾ ਪ੍ਰੈਸ ਸਕੱਤਰ।
ਅਹ ਆਪਣੇ ਜਿਹੜੇ ਕੇਂਦਰ ਸਰਕਾਰ ਵੱਲੋਂ ਨਵਾਂ ਬੱਜਟ ਪੇਸ਼ ਕੀਤਾ ਗਿਆ ਦੋ ਹਜ਼ਾਰ ਪੱਚੀ ਛੱਬੀ ਦਾ, ਉਸ ਵਿੱਚ ਕਿਸਾਨਾਂ ਲਈ ਕੀ ਕੁਝ ਰੱਖਿਆ ਗਿਆ ਹੈ?
ਵੇਖੋ ਜੀ, ਜਿਹੜਾ ਪੱਚੀ ਛੱਬੀ ਦਾ ਇਹਨਾਂ ਨੇ ਨਵਾਂ ਬੱਜਟ ਪੇਸ਼ ਕੀਤਾ ਹੈ, ਇਹ ਪਹਿਲਾਂ ਵੀ ਇਸੇ ਤਰ੍ਹਾਂ ਹੀ ਕਰਦੇ ਆ, ਪਰ ਹੁਣ ਵੀ ਜਿਹੜਾ ਬੱਜਟ ਦੇ ਵਿੱਚ ਕਿਸਾਨਾਂ ਬਾਰੇ ਕੁਝ ਨਹੀਂ ਰੱਖਿਆ ਇਹਨਾਂ ਨੇ, ਕਿਸਾਨਾਂ ਨਾਲ ਜਿਹੜਾ ਮਜ਼ਾਕ ਹੈ ਉਹ ਕੀਤਾ।
ਇਹਨਾਂ ਵੱਲੋਂ ਰੱਖਿਆ ਗਿਆ ਕਿ ਕਹਿੰਦੇ ਵੀ ਜਿਹੜਾ ਕ੍ਰੈਡਿਟ ਕਾਰਡ ਸੀ, ਕਿਸਾਨ ਕ੍ਰੈਡਿਟ ਕਾਰਡ, ਉਹ ਪੰਜ ਲੱਖ ਦੀ ਸੀਮਾ ਕਰਤੀ ਤੇ ਨਵੇਂ ਜਿਹੜੇ ਵਿਸ਼ੇਸ਼ ਕਾਰਡ ਦੇ ਜਿਹੜੇ ਕਿਸਾਨਾਂ ਲਈ, ਛੋਟੇ ਕਿਸਾਨਾਂ ਲਈ ਆ, ਉਹ ਵੀ ਦਸ ਲੱਖ ਕਾਰਡ ਦਿੱਤੇ ਜਾਣਗੇ ਜੇ ਅਗਲੇ ਸਾਲ।
ਵੇਖੋ ਜੀ, ਜਿਹੜਾ ਕ੍ਰੈਡਿਟ ਕਾਰਡ ਦੀ ਗੱਲ ਕਰਦੇ ਆ, ਕ੍ਰੈਡਿਟ ਕਾਰਡ ਦਾ ਕਿਸਾਨਾਂ ਨੂੰ ਕੋਈ ਲਾਭ ਨਹੀਂ। ਚਲੋ ਜਿਹੜੇ ਵੱਡੇ ਕਿਸਾਨ ਆ ਉਹ ਚਲਾਈ ਜਾਂਦੇ ਆ, ਉਹ ਚਲਾ ਵੀ ਸਕਦੇ ਆ, ਪਰ ਜਿਹੜਾ ਛੋਟਾ ਕਿਸਾਨ ਆ ਨਾ, ਉਹਨੂੰ ਚਾਹੇ ਕਿੰਨਾ ਵੀ ਦੇ ਜਾਣ, ਜਿਵੇਂ ਦਸ ਲੱਖ ਦਾ ਕਰਿਆ ਇਹਨਾਂ ਨੇ, ਪਰ ਉਹ ਕ੍ਰੈਡਿਟ ਕਾਰਡ ਦੀ ਉਹਨਾਂ ਨੂੰ ਕੋਈ ਲੋੜ ਨਹੀਂ। ਉਹਦਾ ਜਿਹੜਾ ਕ੍ਰੈਡਿਟ ਕਾਰਡ ਦਾ ਵਿਆਜ ਹੈ ਉਹਨਾਂ ਨੂੰ ਬਹੁਤ ਜ਼ਿਆਦਾ ਹੈ, ਪਰ ਅੱਧੇ ਕਿਸਾਨਾਂ ਨੂੰ ਤਾਂ ਅਜੇ ਪਤਾ ਹੀ ਨਹੀਂ ਕ੍ਰੈਡਿਟ ਕਾਰਡ ਦਾ। ਜਿਹੜਾ ਇਹ ਕਾਰਡ ਛੋਟੇ ਕਿਸਾਨਾਂ ਨੇ ਬਣਾਏ ਆ, ਉਹਨਾਂ ਨੂੰ ਪੁੱਛ ਕੇ ਵੇਖੋ ਜਿੰਨਾ ਉਹਨਾਂ ਨੂੰ ਵਿਆਜ ਪੈਂਦਾ। ਉਹਨਾਂ ਦੇ ਬੱਚਿਆਂ ਨੇ ਇੱਕ ਦੋ ਵਾਰੀ ਯੂਜ਼ ਕਰਿਆ, ਪਰ ਉਹਨਾਂ ਨੂੰ ਪਤਾ ਲੱਗਦਾ ਮਗਰੋਂ ਜਦੋਂ ਉਹਦਾ ਵਿਆਜ ਆਉਂਦਾ। ਸਾਨੂੰ ਕੋਈ ਲੋੜ ਨਹੀਂ ਕ੍ਰੈਡਿਟ ਕਾਰਡ ਦੀ, ਛੋਟੇ ਕਿਸਾਨ ਇਹ ਕ੍ਰੈਡਿਟ ਕਾਰਡ ਤੋਂ ਬਾਹਰ ਹੈ।
ਇੱਕ ਇਹਨਾਂ ਨੇ ਨਵੀਂ ਯੋਜਨਾ ਕ- ਕਹਿੰਦੇ ਵੀ ਬਣਾਈ ਜਾ ਰਹੀ ਹੈਗੀ, ਜਿਹਦੇ ਵਿੱਚ ਅ, ਸਬਜ਼ੀਆਂ ਤੇ ਫਲਾਂ ਦਾ ਉਤਪਾਦਨ ਵਧਾਇਆ ਜਾਵੇਗਾ।
ਵੇਖੋ ਜੀ, ਸਬਜ਼ੀਆਂ ਤੇ ਫਲਾਂ ਦਾ ਉਤਪਾਦਨ ਆ ਜਿਹੜਾ, ਇਹ ਵਧਾਉਣ ਦੀ ਗੱਲ ਕਰਦੇ ਆ, ਇਹ ਤਾਂ ਕਿਸਾਨ ਆਪ ਹੀ ਵਧਾਈ ਜਾਂਦੇ ਆ, ਇਹਨਾਂ ਨੂੰ ਕੋਈ ਐਡੀ ਕਹਿਣ ਦੀ ਲੋੜ ਨਹੀਂ। ਇਹਨਾਂ ਨੂੰ ਚਾਹੀਦਾ ਮੰਡੀਕਰਨ, ਸਬਜ਼ੀ ਦਾ ਮੰਡੀਕਰਨ ਹੋਵੇ, ਜਿਹਦੇ ਤੇ ਐਮਐਸਪੀ ਰੇਟ ਹੋਵੇ, ਜਿਹੜਾ ਅਸੀਂ ਮੰਗਦੇ ਆ ਖਨੌਰੀ ਬਾਰਡਰ ਤੇ ਬੈਠੇ, ਉਹ ਸਾਨੂੰ ਚਾਹੀਦਾ, ਨਾ ਕਿ ਸਾਡੀ ਲੁੱਟ ਹੋਵੇ। ਜਿਹੜੇ ਕਿ ਸਾਡੀ ਦੋ ਤਿੰਨ ਰੁਪਈਏ ਸਬਜ਼ੀ ਦਾ ਰੇਟ ਹੈ, ਜੇ ਉਹ ਤੇ ਐਮਐਸਪੀ ਗਰੰਟੀ ਕਨੂੰਨ ਬਣਾਇਆ ਹੋਵੇ ਤਾਂ ਸਾਨੂੰ ਵੀਹ ਪੱਚੀ ਰੁਪਈਏ ਜਿੰਨਾ ਵੀ ਵਾਜਬ ਰੇਟ ਆ ਉਹਦਾ ਜਾਇਜ਼ ਬੱਝਿਆ ਹੋਵੇ, ਤਾਂ ਉਹਦੇ ਨਾਲ ਸਾਡੀ ਲੁੱਟ ਬੰਦ ਹੋਵੇ, ਤਾਂ ਸਾਨੂੰ ਲੁੱਟ ਨਾ ਸਾਡੀ ਹੋਵੇ। ਜਿਹਦੇ ਦੋ ਰੁਪਈਏ ਸਾਥੋਂ ਲੈ ਕੇ ਤੇ ਬਾਹਰ ਆਮ ਜਨਤਾ ਦੀ ਵੀ ਜਿਹੜੀ ਲੁੱਟ ਹੁੰਦੀ ਹੈ, ਸੌ ਰੁਪਈਏ ਜਾਂ ਡੇਢ ਸੌ ਰੁਪਈਏ ਸਬਜ਼ੀ ਦਾ ਰੇਟ ਹੋਇਆ ਪਿਆ, ਉਹ ਕਿਸਾਨਾਂ ਨੂੰ ਨਹੀਂ ਮਿਲ ਰਿਹਾ, ਉਹ ਆੜ੍ਹਤੀਆਂ ਨੂੰ, ਵਪਾਰੀਆਂ ਨੂੰ, ਉਹਨਾਂ ਨੂੰ ਮਿਲ ਰਿਹਾ।
ਇਹ ਕਹਿੰਦੇ ਵੀ ਜਿਹੜੇ ਮੈਡੀਕਲ ਕਾਲਜ ਹੈਗੇ, ਉਹਦੇ ਵਿੱਚ ਵੀ ਅਗਲੇ ਪੰਜ ਸਾਲਾਂ 'ਚ ਪਚੱਤਰ ਹਜ਼ਾਰ ਸੀਟਾਂ ਵਧਾਈਆਂ ਜਾਣਗੀਆਂ, ਇਹਦੇ ਨਾਲ ਕੋਈ ਕਿਸਾਨਾਂ ਦੇ ਬੱਚਿਆਂ ਨੂੰ ਫਾਇਦਾ ਹੋਊਗਾ?
ਨਹੀਂ ਜੀ, ਇਹਦੇ ਨਾਲ ਕਿਸਾਨਾਂ ਦੇ ਬੱਚਿਆਂ ਨੂੰ ਕੋਈ ਫਾਇਦਾ ਨਹੀਂ, ਕੋਈ ਸਾਨੂੰ ਇਹਨਾਂ ਬਾਰੇ ਫਾਇਦਾ ਨਹੀਂ, ਕੁਛ ਵੀ ਕਰੀ ਜਾਣੇ, ਇਹਨਾਂ ਦਾ ਕੋਈ ਫਾਇਦਾ ਨਹੀਂ ਸਾਨੂੰ।
ਇੱਕ ਇਹਨਾਂ ਨੇ ਕਿਹਾ ਹੈਗਾ ਵੀ ਏ ਆਈ ਦੀ ਪੜ੍ਹਾਈ ਲਈ ਪੰਜ ਸੌ ਹਜ਼ਾਰ ਪੰਜ ਸੌ ਹਜ਼ਾਰ ਰੁਪਇਆ ਜਿਹੜਾ ਰਾਖਵਾਂ ਰੱਖਿਆ, ਪੰਜ ਸੌ ਕਰੋੜ ਰੁਪਇਆ ਰਾਖਵਾਂ ਰੱਖਿਆ ਜਾਵੇਗਾ।
ਇਹ ਜਿਹੜਾ ਪੰਜ ਸੌ ਕਰੋੜ ਇਹਨੇ ਰਾਖਵਾਂ ਰੱਖਿਆ ਕਿਸਾਨਾਂ ਦੇ ਬੱਚਿਆਂ ਦੀ ਪੜ੍ਹਾਈ ਬਾਰੇ, ਪਰ ਇਹਦਾ ਸਾਨੂੰ ਕੋਈ ਫਾਇਦਾ ਨਹੀਂ। ਇਹਦੇ 'ਚ ਤਕੜੇ ਕੋਆਪਰੇਟ ਘਰਾਣੇ ਦੇ ਬੱਚੇ ਪੜ੍ਹਦੇ ਆ, ਜਿਵੇਂ ਏ ਕਲਾਸ ਦੇ ਅਫਸਰ ਹੈ, ਡੀਐਸਪੀ ਹੈ, ਐਸਐਸਪੀ ਹੈ, ਡੀਸੀ ਹੈ, ਜਾਂ ਕੋਆਪਰੇਟ ਘਰਾਣੇ ਜਿਹੜੇ ਉਹਨਾਂ ਦੇ ਬੱਚੇ ਪੜ੍ਹਦੇ ਆ। ਇਹਦੇ 'ਚ ਸਾਨੂੰ ਕੋਈ ਲਾਭ ਨਹੀਂ, ਨਾ ਸਾਡੇ ਕੋਲੇ ਪੈਸਾ ਪੜ੍ਹਾਉਣ ਨੂੰ, ਨਾ ਸਾਡੇ ਬੱਚੇ ਇਹਨਾਂ 'ਚ ਪੜ੍ਹਨ।
ਇਹਨਾਂ ਨੇ ਇੱਕ ਹੋਰ ਦੱਸਿਆ ਗਿਆ ਵੀ ਜਿਹੜੇ ਅਹ, ਬਾਰਾਂ ਲੱਖ ਰੁਪਏ ਤੱਕ ਕੋਈ ਇਨਕਮ ਟੈਕਸ ਨਹੀਂ ਲੱਗੇਗਾ, ਉਹਦੇ ਨਾਲ ਵੀ ਕਿਸਾਨਾਂ ਨੂੰ ਫਾਇਦਾ ਹੋ ਜਾਏਗਾ।
ਵੇਖੋ ਜੀ, ਜਿਹੜਾ ਇਹ ਬਾਰਾਂ ਲੱਖ ਦਾ ਕਿਹਾ, ਕਿਸਾਨਾਂ ਨਾਲ ਮਜ਼ਾਕ ਕੀਤਾ। ਨਾ ਕਿਸਾਨ ਦੀ, ਛੋਟੇ ਕਿਸਾਨ ਦੀ ਐਡੀ ਆਮਦਨ ਹੈ, ਛੋਟੇ ਕਿਸਾਨ ਦੀ ਤਿੰਨ ਤੋਂ ਢਾਈ ਤਾਈਂ ਆਮਦਨ ਹੈ। ਸੋ ਕੋਈ ਵੀ ਕਿਸਾਨ ਵੇਖ ਲਓ, ਨਾ ਸਾਨੂੰ ਬਾਰਾਂ ਲੱਖ ਦੇ ਟੈਕਸ ਦੀ ਲੋੜ ਹੈ। ਇਹ ਸਾਡੇ ਨਾਲ ਮਜ਼ਾਕ ਕੀਤਾ ਗਿਆ। ਪਰ ਜੇ ਇਹ ਦੇਣਗੇ ਵੀ ਤਾਂ ਵੱਡੇ ਕਿਸਾਨ ਨੂੰ ਕੁਛ ਹੋ ਸਕਦਾ ਰਾਹਤ ਹੋਵੇ, ਪਰ ਛੋਟੇ ਕਿਸਾਨ ਨੂੰ ਕੋਈ ਰਾਹਤ ਨਹੀਂ। ਇਹਦੇ ਨਾਲ ਸਾਡਾ ਤਾਂ ਲੁੱਟ ਹੈ। ਜੇ ਇੱਧਰ ਸਾਨੂੰ ਨਾ ਮਾਤਰ ਦੇਤਾ ਤਾਂ ਇੱਧਰ ਸਾਡੀ ਵੱਡੀ ਲੁੱਟ ਕਰਨਗੇ। ਜਿਵੇਂ ਛੋਟੀ ਚੀਜ਼ ਤੋਂ ਲੈ ਕੇ ਜਿਹੜੀਆਂ ਰੋਜ਼ ਦੀਆਂ ਸਾਡੀਆਂ ਵਰਤੋਂ ਵਾਲੀਆਂ ਚੀਜ਼ਾਂ, ਉਹਨਾਂ ਤੇ ਬਹੁਤ ਵੱਡੀ ਮਾਤਰਾ 'ਚ ਜਿਹੜੇ ਟੈਕਸ ਲਾਉਣਗੇ, ਸਾਨੂੰ ਕੋਈ ਲੋੜ ਨਹੀਂ ਇਹ।
ਜਿਵੇਂ ਮੈਡੀਕਲ ਦੀਆਂ ਦਵਾਈਆਂ ਤੇ ਮੈਡੀਕਲ ਦੀਆਂ ਮਸ਼ੀਨਾਂ ਸੀ ਜਿਹੜੀਆਂ, ਕਹਿੰਦੇ ਉਹ ਵੀ ਸਸਤੀਆਂ ਕੀਤੀਆਂ ਜਾ ਰਹੀਆਂ। ਜਿਹੜੀ ਕੈਂਸਰ ਦੀ ਦਵਾਈ ਸੀ ਉਹ ਸਸਤੀ ਕੀਤੀ ਜਾਵੇਗੀ, ਕੀ ਲੱਗਦਾ ਵੀ ਸ- ਸਸਤੀ ਨਾਲ ਇਲਾਜ ਕਰਾ ਸਕਣਗੇ ਗਰੀਬ?
ਵੇਖੋ ਜੀ, ਜਿਹੜਾ ਇਹ ਪਹਿਲਾਂ ਵੀ ਮੈਂ ਗੱਲ ਕਰਦੇ, ਇਹ ਜਿਹੜੀਆਂ ਤਾਂ ਬਿਮਾਰੀਆਂ ਇਹ ਲਿਆਏ ਆ ਕੈਂਸਰ ਦੀਆਂ, ਮਾੜੇ ਪਾਣੀ, ਮਾੜੇ ਫੈਕਟਰੀਆਂ ਲਾ ਕੇ ਇੱਥੇ ਜਿਹੜੀਆਂ ਬਿਮਾਰੀਆਂ ਕੈਂਸਰ ਵਰਗੀਆਂ ਨਾਮਰਾਦ ਬਿਮਾਰੀਆਂ ਇੱਥੇ ਲਿਆਏ ਆ, ਏਡਜ਼ ਵਰਗੀਆਂ ਬਿਮਾਰੀਆਂ ਇਹ ਲਿਆਏ ਆ ਇੱਥੇ। ਉਦੋਂ ਬਾਅਦ ਇਹਨਾਂ ਦੀਆਂ ਜਿਹੜੀਆਂ ਸਸਤੀ ਸਹੂਲਤ ਕਹਿੰਦੇ ਅਸੀਂ ਦੇਵਾਂਗੇ, ਪਰ ਸਾਨੂੰ ਸਸਤੀ ਨਹੀਂ ਚਾਹੀਦੀ, ਸਾਨੂੰ ਇਲਾਜ ਚਾਹੀਦਾ ਇਹਦਾ। ਕਿਸਾਨਾਂ ਨੂੰ, ਆਮ ਜਨਤਾ ਨੂੰ ਇਹਦਾ ਫ੍ਰੀ ਇਲਾਜ ਦੇਣ ਤਾਂ ਸਾਨੂੰ ਇਹਦੀ ਸਹੂਲਤ ਹੋ ਸਕਦੀ ਹੈ, ਨਹੀਂ ਸਾਨੂੰ ਇਹ ਸਸਤੀਆਂ ਮਸ਼ੀਨਾਂ ਦਾ ਸਾਨੂੰ ਕੋਈ ਫਾਇਦਾ ਨਹੀਂ।
ਇਹ ਕਹਿੰਦੇ ਵੀ ਜਿਹੜੀ ਐਲ ਈ ਡੀ ਹੈ, ਐਲ ਸੀ ਡੀ ਹੈ, ਮੋਬਾਈਲ ਹੈ, ਜਿਹੜੇ ਬਿਜਲੀ ਵਾਲੇ ਵਾਹਨ ਹੈਗੇ ਉਹ ਵੀ ਸਸਤੇ ਕੀਤੇ ਜਾਣਗੇ, ਉਹਦੇ ਨਾਲ ਕਿਸਾਨਾਂ ਨੂੰ ਕੋਈ ਫਰਕ ਪੈ ਸਕਦਾ?
ਸਾਡਾ ਇਹਨਾਂ ਨਾਲ ਕੋਈ ਮਹੱਤਵ ਨਹੀਂ ਰੱਖਦੇ ਕਿਸਾਨ। ਜਿਹੜੇ ਟੂ ਵੀਲਰ ਵਾਹਨ ਹੈ, ਥ੍ਰੀ ਵੀਲਰ ਵਾਹਨ ਹੈ, ਕੁਛ ਵੀ ਇਹ ਬਿਜਲੀ ਬੈਟਰੀਆਂ ਤੇ ਕੱਢਦੇ ਆ, ਸਾਨੂੰ ਉਹਦਾ ਕੋਈ ਫਾਇਦਾ ਨਹੀਂ। ਨਾ ਸਾਨੂੰ ਐਲ ਸੀ ਡੀ, ਨਾ ਸਾਨੂੰ ਮੋਬਾਈਲ ਦਾ ਫਾਇਦਾ। ਇਹਦੇ ਨਾਲ ਸਾਡੇ ਬੱਚਿਆਂ ਨੂੰ ਜਿਹੜਾ ਇਹਨਾਂ ਨੇ ਖਰਾਬ ਕਰਿਆ, ਨੈਟ ਇੰਟਰਨੈਟ ਨਾਲ ਜੋੜ ਕੇ, ਐਲ ਸੀ ਡੀ ਹੈ ਜਿਵੇਂ ਕੰਪਿਊਟਰ ਸਿਸਟਮ ਨਾਲ ਜੋੜ ਕੇ ਸਾਡੇ ਬੱਚਿਆਂ ਨੂੰ ਨਕਾਰੇ ਕੀਤਾ, ਸਾਡੇ ਬੱਚਿਆਂ ਨੂੰ ਗੰਦ ਪਰੋਸਿਆ ਇਹਨਾਂ ਨੇ। ਕਿੱਥੇ ਅਸੀਂ ਚੰਗਾ ਸਾਹਿਤ ਪੜ੍ਹਦੇ ਸੀ, ਉੱਥੇ ਇਹਨਾਂ ਨੇ ਸਾਡੀ ਨਵੀਂ ਪੀੜ੍ਹੀ ਨੂੰ ਗੰਦ ਪਰੋਸ ਕੇ ਸਾਡੇ ਕਿਸਾਨਾਂ ਨੂੰ ਸਾਤੋਂ, ਸਾਡੇ ਬੱਚਿਆਂ ਨੂੰ ਵਾਂਝਾ ਕਰਤਾ ਸਾਤੋਂ।
ਇੱਕ ਬੱਜਟ ਵਿੱਚ ਹੋਰ ਵੀ ਰੱਖਿਆ ਗਿਆ, ਕਹਿੰਦੇ ਵੀ ਅਗਲੇ ਦਸ ਸਾਲਾਂ 'ਚ ਇੱਕ ਸੌ ਵੀਹ ਨਵੇਂ ਹਵਾਈ ਅੱਡੇ ਦਿੱਤੇ ਜਾਣਗੇ, ਉਹਨਾਂ ਨਾਲ ਕੋਈ ਕਿਸਾਨ ਲਈ ਕੋਈ ਫਾਇਦਾ ਹੋਵੇਗਾ?
ਵੇਖੋ ਜੀ, ਅੱਡੇ ਜਿੰਨੇ ਮਰਜ਼ੀ ਖੋਲ੍ਹੀ ਜਾਣ, ਸਾਨੂੰ ਕੋਈ ਲੈਣਾ ਦੇਣਾ ਨਹੀਂ। ਜੇ ਇੱਕ ਸੌ ਵੀਹ ਹਵਾਈ ਅੱਡੇ ਖੋਲ੍ਹਦੇ ਆ, ਸਾਨੂੰ ਉਹਨਾਂ ਨਾਲ ਕੀ? ਅਸੀਂ ਤਾਂ ਕਿਸਾਨਾਂ ਨੇ ਬਾਹਰ ਨਹੀਂ ਜਾਣਾ, ਕਿਤੇ ਹੋਰ ਨਹੀਂ ਜਾਣਾ। ਸਾਨੂੰ ਤਾਂ ਇਹ ਰੋਡਾਂ ਤੇ ਨਹੀਂ ਚੜ੍ਹਨ ਦਿੰਦੇ। ਭਾਰਤਮਾਲਾ ਰੋਡ ਹੈ, ਭਾਰਤਮਾਲਾ ਰੋਡ ਤੇ ਨਹੀਂ ਚੜ੍ਹਨ ਦਿੰਦੇ, ਜੇ ਕੋਈ ਚੜ੍ਹ ਗਿਆ ਤਾਂ ਉਤਰਨ ਨਹੀਂ ਦੇਣਾ ਇਹਨਾਂ ਨੇ। ਆਪਦੇ ਹੋਟਲ, ਆਪਦੇ ਰੈਸਟੋਰੈਂਟ ਹੈ, ਰੋਡਾਂ ਦਾ ਆਹ ਹਾਲ ਕਰੀ ਜਾਂਦਾ। ਜਦੋਂ ਹਵਾਈ ਅੱਡੇ ਖੋਲ੍ਹਤੇ ਨੇ, ਸਾਡਾ ਕੀ ਹਾਲ ਹੋਊ, ਕਿੰਨੀ ਸਾਡੀ ਜ਼ਮੀਨ ਰੁਕੂਗੀ, ਕੀ ਕੁਝ ਸਾਡੇ ਨਾਲ ਹੋਊਗਾ? ਇਹ ਬਹੁਤ ਮੰਦਭਾਗੀ ਗੱਲ ਹੈ ਜਿਹੜੇ ਖੋਲ੍ਹੀ ਜਾਂਦੇ ਆ, ਸਾਨੂੰ ਲੋੜ ਨਹੀਂ ਇਹਨਾਂ ਦੀ।
ਇੱਕ ਹੋਰ ਦੱਸਿਆ ਗਿਆ ਕਿ ਵੀ ਜਿਹੜਾ ਅਗਲੇ ਹਫ਼ਤੇ ਨਵਾਂ ਟੈਕਸ ਵੀ ਇੱਕ ਲਾਇਆ ਜਾਵੇਗਾ।
ਨਵਾਂ
ਨਵਾਂ ਟੈਕਸ ਲਾ ਰਹੇ ਹੈਗੇ ਜੀ।
ਇਹ ਜਿਹੜਾ ਨਵਾਂ ਟੈਕਸ ਲਾ ਰਿਹਾ, ਇਹਦੇ ਚ ਐ ਨਹੀਂ ਪਤਾ ਕੀ ਸੱਪ ਕੱਢਣਗੇ। ਅਸੀਂ ਪਹਿਲਾਂ ਵੀ ਤੁਹਾਨੂੰ ਕਹਿੰਦੇ ਆ ਕਿ ਜਿਹੜਾ ਟੈਕਸ ਆ, ਇਹ ਨਵੇਂ ਨਵੇਂ ਰੂਪ ਦੇ ਵਿੱਚ ਸਾਨੂੰ ਟੈਕਸ ਆ ਜਿਹੜੇ ਉਪਲਬਧ ਕਰਦੇ ਆ, ਪਰ ਸਾਨੂੰ ਕੋਈ ਵੀ ਟੈਕਸ ਨਹੀਂ ਚਾਹੀਦਾ। ਅਸੀਂ ਤਾਂ ਕਹਿੰਦੇ ਟੈਕਸ ਤੋਂ ਮੁਕਤ ਹੋ ਜਾਈਏ ਤਾਂ ਅਸੀਂ ਕੁਝ ਜਿਉਂਦੇ ਰਹਿ ਸਕਦੇ ਹਾਂ। ਜਿੰਨਾ ਚਿਰ ਸਾਡੀਆਂ ਨਵੀਆਂ ਸਰਕਾਰਾਂ ਸਾਨੂੰ ਸਕੀਮਾਂ ਦਿਨੋਂ ਦਿਨ ਨਵੀਆਂ ਘੜਦੇ ਆ, ਪਰ ਅਸੀਂ ਇਹਨਾਂ ਨਾਲ ਜਿਉਂਦੇ ਨਹੀਂ ਰਹਿ ਸਕਦੇ, ਕਿਉਂਕਿ ਰੋਜ਼ ਸਾਡੇ ਤੇ ਟੈਕਸ ਪਾ ਕੇ ਨਵਾਂ ਬੋਝ ਪਾਉਂਦੇ ਆ ਕਿਸਾਨਾਂ ਤੇ। ਸਾਨੂੰ ਇਹ ਨਹੀਂ ਚਾਹੀਦੀ ਟੈਕਸ।
ਕਿਸਾਨਾਂ ਲਈ ਫਿਰ ਕੀ ਚਾਹੀਦਾ ਸੀਗਾ ਕਿ ਜਿਹੜਾ ਕਿਸੇ ਨਾਲ ਕ- ਖੁਸ਼ਹਾਲ ਹੋ ਜੇ ਕਿਸਾਨ?
ਅਸੀਂ ਚਾਹੁੰਦੇ ਹਾਂ ਕਿ ਸਾਨੂੰ ਐਮਐਸਪੀ ਗਰੰਟੀ, ਫਸਲਾਂ ਦੇ ਰੇਟ, ਕਿਸਾਨਾਂ ਨੂੰ ਸਹੂਲਤਾਂ, ਆਮ ਜਨਤਾ ਨੂੰ ਸਹੂਲਤਾਂ, ਜਿਵੇਂ ਹਸਪਤਾਲ ਖੋਲ੍ਹਿਆ, ਫ੍ਰੀ ਇਲਾਜ ਹੋਵੇ, ਇਹਨਾਂ ਨੂੰ ਸਬਸਿਡੀਆਂ ਤੇ ਮੁਹੱਈਆ ਸੰਦ ਦਿੱਤੇ ਜਾਣ, ਸਕੂਲ ਸਾਡੇ ਸਰਕਾਰੀ ਹੈ ਉਹ ਸਾਨੂੰ ਦਿੱਤੇ ਜਾਣ, ਜਿੱਥੇ ਸਾਡੇ ਬੱਚੇ, ਆਮ ਜਨਤਾ ਦੇ ਬੱਚੇ ਵੀ ਪੜ੍ਹ ਸਕਣ। ਉੱਥੇ ਸਾਨੂੰ ਚੰਗੇ ਟੀਚਰ ਦਿੱਤੇ ਜਾਣ, ਚੰਗੇ ਅਧਿਆਪਕ ਦਿੱਤੇ ਜਾਣ, ਜਿਨ੍ਹਾਂ ਕਰਕੇ ਆਮ ਜਨਤਾ ਦੇ ਬੱਚੇ ਪੜ੍ਹ ਲਿਖ ਜਾਣ। ਪਰ ਇਹ ਸਾਰਾ ਆਮ ਜਨਤਾ ਬਾਰੇ ਨਹੀਂ ਸੋਚਦੀ, ਉਹ ਕੋਆਪਰੇਟਿਵ ਘਰਾਣਿਆਂ ਬਾਰੇ ਸੋਚਦੀ ਹੈ ਸਰਕਾਰ।
ਧੰਨਵਾਦ।
ਧੰਨਵਾਦ।